ਇਮੇਜਿਨ ਕਰੋ ਇੱਕ ਦੁਨੀਆ ਜਿੱਥੇ ਆਜ਼ਾਦੀ ਦੀ ਲੜਾਈ ਨਹੀਂ, ਬਸ ਆਪਣੀ ਜਾਨ ਬਚਾਉਣ ਦੀ ਲੜਾਈ ਸੀ, ਜਿੱਥੇ ਇਨਸਾਨੀਅਤ ਦੀ ਹੱਦ ਪਾਰ ਕੀਤੀ ਗਈ ਤੇ ਬਰੂਟੈਲਿਟੀ ਦਾ ਲੈਵਲ ਐਡਾ ਸੀ ਕਿ hitler ਵਰਗੇ ਡਿਕਟੇਟਰਸ ਵੀ ਹਿੱਲ ਗਏ ਸੀ। ਵਨ ਥਰਡ ਨੂੰ ਫੋਰਸਫੁਲੀ ਕਨਵਰਟ ਕਰੋ, ਵਨ ਥਰਡ ਨੂੰ ਕੰਟਰੀ ਚੋਂ ਕੱਢੋ ਐਂਡ ਵਨ ਥਰਡ ਨੂੰ ਜਾਨੋਂ ਮਾਰ ਦਿਓ। ਇਹ ਸੀ ਪਾਲਿਸੀ ustasha ਦੀ ਸਰਬਸ ਕਮਿਊਨਿਟੀ ਨਾਲ ਡੀਲ ਕਰਨ ਦੀ। ਐਸਟੀਮੇਟ ਕੀਤਾ ਜਾਂਦਾ ਕਿ ਆਲਮੋਸਟ ਸੱਤ ਲੱਖ ਤੋਂ ਦਸ ਲੱਖ ਲੋਕਾਂ ਨੂੰ ਮਾਰਿਆ ਗਿਆ ਸੀ, ਉਹ ਵੀ ਬਹੁਤ ਹੀ ਕਰੂਲ ਵੇ 'ਚ, ਜਿਹਦੇ ਵਿੱਚ death house and concentration camps ਬਣਾਏ ਗਏ ਸੀ ਸਿਰਫ ਬੱਚਿਆਂ ਲਈ। ਮਾਸ ਸ਼ੂਟਿੰਗਸ, ਟਾਰਚਰ, ਸਟਾਰਵੇਸ਼ਨ ਤਾਂ ਬਹੁਤ ਨਾਰਮਲ ਤਰੀਕਾ ਸੀ ਲੋਕਾਂ ਨੂੰ ਮਾਰਨ ਦਾ। ਮੈਜੋਰਿਟੀ ਆਫ ਕਿਲਿੰਗਸ ਇਹ ਗਰੁੱਪ ਨੇ ਹੈਂਡ ਟੂਲਸ ਜਿਵੇਂ ਸਪੈਸ਼ਲ ਨਾਈਫਸ ਐਂਡ ਹਥੌੜੀਆਂ ਨਾਲ ਕੀਤੀਆਂ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਦੁਨੀਆ ਦੇ ਸਭ ਤੋਂ ਵੱਡੇ ਐਂਡ ਹਾਰਟਲੈਸ ਜੈਨੋਸਾਈਡ ਬਾਰੇ ਗੱਲ ਕਰਾਂਗੇ, the Ustasha movement. Serb South East Europe ਦੇ ਲੋਕ ਨੇ ਜੋ ਮੇਨਲੀ ਸਰਬੀਆ ਤੇ ਬੋਸਨੀਆ ਵਿੱਚ ਰਹਿੰਦੇ ਨੇ। ustasha ਨਾਮ ਦਿੱਤਾ ਗਿਆ ਸੀ ਇੱਕ ਡਿਕਟੋਰਲ ਮੂਵਮੈਂਟ ਨੂੰ ਜਿਹਦਾ ਏਮ ਸੀ ਯੂਗੋਸਲਾਵੀਆ ਵਿੱਚ ਇੱਕ ਇੰਡੀਪੈਂਡੈਂਟ croatia ਸਟੇਟ ਬਣਾਉਣਾ। ਉੱਨੀ ਸੌ ਅਠਾਰਾਂ ਵਿੱਚ ਯੂਗੋਸਲਾਵੀਆ ਦੀ ਫਾਰਮੇਸ਼ਨ ਹੋਈ। ਇਹ ਇੱਕ ਕੰਬਾਈਨਡ ਕਿੰਗਡਮ ਸੀ ਸਰਬਸ, ਕ੍ਰੋਐਟਸ ਐਂਡ ਸਲੋਵੀਨਸ ਦਾ। ਇਹ ਚੀਜ਼ ਨੂੰ ਸਮਝਣ ਲਈ ਕੰਪੇਅਰ ਕਰ ਸਕਦੇ ਹਾਂ ਸਾਊਥ ਏਸ਼ੀਆ ਦੀ ਕੰਟਰੀਜ਼ ਇੰਡੀਆ, ਪਾਕਿਸਤਾਨ ਐਂਡ ਬੰਗਲਾਦੇਸ਼ ਦੇ ਨਾਲ, ਜੋ ਪਹਿਲਾਂ ਇੱਕ ਯੂਨਾਈਟਿਡ ਟੈਰੀਟਰੀ ਸੀ ਬਟ ਬ੍ਰਿਟਿਸ਼ rule ਤੋਂ ਬਾਅਦ ਡਿਫਰੈਂਟ ਬਲੀਫਸ ਕਰਕੇ ਸੈਪਰੇਟ ਹੋ ਗਈਆਂ। ਆਫਟਰ ਫਰਸਟ ਵਰਲਡ ਵਾਰ ਜਦੋਂ ਯੂਰਪ ਦਾ ਮੈਪ ਦੁਬਾਰਾ ਪ੍ਰਿਪੇਅਰ ਕੀਤਾ ਜਾ ਰਿਹਾ ਸੀ, ਸਰਬਸ, ਕ੍ਰੋਐਟਸ ਐਂਡ ਸਲੋਵੀਨਸ ਦਾ ਇੱਕ ਕਿੰਗਡਮ ਬਣਾਇਆ ਗਿਆ, ਇੱਕ ਸੈਪਰੇਟ ਸਟੇਟ ਸੀ। ਕਲਚਰਲ ਤੇ ਰਿਲੀਜੀਅਸ ਡਿਫਰੈਂਸਿਸ ਦੇ ਬਾਵਜੂਦ ਇਸਲਾਮ, ਕ੍ਰਿਸਚੀਅਨਿਟੀ ਤੇ ਕੈਥੋਲਿਸਿਜ਼ਮ ਇਹ ਸਾਰੇ ਗਰੁੱਪਸ ਇੱਕ ਸਟੇਟ ਵਿੱਚ ਰੱਖੇ ਗਏ ਸੀ। ਕੋਈ ਅਟੈਂਸ਼ਨ ਨਹੀਂ ਦਿੱਤੀ ਗਈ ਕਿ ਇਹ ਤਿੰਨੋਂ ਡਿਫਰੈਂਟ ਗਰੁੱਪਸ ਕਿਵੇਂ ਇੱਕ ਸਟੇਟ 'ਚ ਵਰਕ ਕਰਨਗੇ। ਹਰ ਗਰੁੱਪ ਇਸ ਸਟੇਟ ਵਿੱਚ ਪਾਵਰ ਲਈ ਲੜ ਰਿਹਾ ਸੀ, ਬਟ ਅਸਲੀ ਕੰਟਰੋਲ ਸੀ ਸਰਬਸ ਦਾ। ਇਹਦਾ ਰੀਜ਼ਨ ਸੀ ਉਹਨਾਂ ਦੀ ਵੱਡੀ ਪੋਪੂਲੇਸ਼ਨ ਐਂਡ ਮੋਸਟ ਇੰਪੋਰਟੈਂਟ ਉਹਨਾਂ ਨੇ world war one ਵਿੱਚ Allied powers France, Great Britain and United States ਨੂੰ ਸਪੋਰਟ ਕੀਤਾ ਸੀ, ਜੋ ਕਿ world war one ਜਿੱਤੇ ਸੀ, ਜਦਕਿ ਸਲੋਵੀਨਸ ਐਂਡ ਕ੍ਰੋਐਟਸ ਇਹਨਾਂ ਦੇ against Germany and Austro Hungarian Empire the support 'ਚ ਲੜੇ ਸੀ। ਉੱਨੀ ਸੌ ਉਨੱਤਰ ਵਿੱਚ ਸਰਬਸ ਦੇ ਕਿੰਗ ਅਲੈਗਜ਼ੈਂਡਰ ਵਨ ਨੇ ਇਹ ਕੰਟਰੀ ਨੂੰ ਰੀਨੇਮ ਕਰਕੇ ਇਹਦਾ ਨਾਮ ਰੱਖਿਆ ਦ ਕਿੰਗਡਮ ਆਫ ਯੂਗੋਸਲਾਵੀਆ। ਅਲੈਗਜ਼ੈਂਡਰ ਨੇ ਆਪਣੀ ਡਿਕਟੇਟਰਸ਼ਿਪ ਐਸਟੈਬਲਿਸ਼ ਕੀਤੀ, ਕਨਸਟੀਟਿਊਸ਼ਨ ਖਤਮ ਕਰਤਾ ਐਂਡ ਪਾਰਲੀਮੈਂਟ we dissolve ਕਰਤੀ, ਜਿਹਦੇ ਕਾਰਨ ਬਹੁਤ ਸਾਰੇ ਪੋਲੀਟੀਸ਼ੀਅਨਸ ਨੂੰ ਫੋਰਸਫੁਲੀ ਕੰਟਰੀ ਛੱਡ ਕੇ ਜਾਣਾ ਪਿਆ। ਇਹਨਾਂ ਵਿੱਚੋਂ ਇੱਕ ਸੀ ante Pavelic, hitler ਤੋਂ ਵੀ ਕਰੂਲ ਲੀਡਰ, ਜੋ ਅੱਗੇ ਜਾ ਕੇ ustasha movement ਸ਼ੁਰੂ ਕਰਦਾ ਹੈ। ustasha ਦਾ ਮਤਲਬ ਹੈ ਐਨ ਐਕਟ ਆਫ ਆਪੋਜੀਸ਼ਨ। ਇਹ ਮੂਵਮੈਂਟ ਦਾ ਗੋਲ ਸੀ ਇੱਕ ਇੰਡੀਪੈਂਡੈਂਟ ਕ੍ਰੋਸ਼ੀਅਨ ਸਟੇਟ ਬਣਾਉਣਾ। ਇਹਦੇ ਮੈਂਬਰਸ ਕੈਥੋਲਿਸਿਜ਼ਮ ਨੂੰ ਬਹੁਤ ਸਟ੍ਰਿਕਟਲੀ ਫੋਲੋ ਕਰਦੇ ਸੀ। ਇਹ ਇੱਕ ਐਂਟੀ ਸਰਬ ਮੂਵਮੈਂਟ ਸੀ ਜਿਹਦਾ ਗੋਲ ਸੀ ਸਰਬੀਅਨ ਟੈਰੀਟਰੀ ਨੂੰ ਆਪਣੇ ਕੰਟਰੋਲ ਵਿੱਚ ਲੈਣਾ।
ਪਾਵਲਿਚ ਆਪਣੀ ਆਈਡੀਓਲੋਜੀ ਵਿੱਚ ਬਹੁਤ ਕਲੀਅਰ ਸੀ। ਉਹਦਾ ਮੰਨਣਾ ਸੀ ਕਿ ਇੱਕ ਇੰਡੀਪੈਂਡੈਂਟ ਕਰੋਸ਼ੀਅਨ ਸਟੇਟ ਬਣਾਉਣ ਦਾ ਸਿਰਫ ਇੱਕ ਮੈਥਡ ਹੈ, ਐਕਸਟਰੀਮ ਵਾਇਲੈਂਸ। ਇਹ ਆਪਣੀ ਇੱਕ ਸਪੀਚ ਵਿੱਚ ਕਿਹਾ ਸੀ, ਨਾਈਫ, ਰਿਵਾਲਵਰ, ਮਸ਼ੀਨ ਗਨ ਤੇ ਟਾਈਮ ਬੰਬ, ਇਹ ਸਾਰੇ ਸਾਡੇ ਆਈਡਲਸ ਨੇ। ਇਹ ਅਨਾਉਂਸ ਕਰਨਗੇ ਕਰੋਸ਼ੀਆ ਦੀ ਇੰਡੀਪੈਂਡੈਂਟ ਸਟੇਟ। ਉੱਨੀ ਸੌ ਚੌਂਤੀ ਫਰਾਂਸ ਵਿੱਚ ਕਿੰਗ ਅਲੈਗਜ਼ੈਂਡਰ ਵਨ ਨੂੰ ਅਸੈਸੀਨੇਟ ਕਰਤਾ ਐਂਡ ਇਹ ਅਸੈਸੀਨੇਸ਼ਨ ਨੂੰ Ustasha movement and Macedonian Revolutionary Organization ਨੇ ਮਿਲ ਕੇ ਪਲਾਨ ਕੀਤਾ ਸੀ। ਮੈਸੇਡੋਨੀਅਨ ਰੈਵੋਲੂਸ਼ਨਰੀ ਆਰਗੇਨਾਈਜੇਸ਼ਨ ਫਰਾਂਸ ਵਿੱਚ ਮੈਸੇਡੋਨੀਆ ਦੀ ਫਰੀਡਮ ਲਈ ਲੜ ਰਹੀ ਸੀ। ਅਲੈਗਜ਼ੈਂਡਰ ਦੀ ਡੈਥ ਤੋਂ ਬਾਅਦ ਅਲੈਗਜ਼ੈਂਡਰ ਦਾ ਬੇਟਾ ਪੀਟਰ ਟੂ ਉਸ ਟਾਈਮ ਬਹੁਤ ਛੋਟਾ ਸੀ, ਜਿਹਦੇ ਕਰਕੇ ਸਟੇਟ ਨੂੰ ਰੂਲ ਕੀਤਾ ਗਿਆ through war of regency. War of regency ਇੱਕ ਉਹ ਲੜਾਈ ਹੁੰਦੀ ਹੈ ਜੋ ਕਿ ਇੱਕ ਟੈਂਪਰੇਰੀ ਰੂਲ ਜਾਂ ਗਵਰਨਮੈਂਟ ਨੂੰ ਕੰਟਰੋਲ ਕਰਨ ਲਈ ਲੜੀ ਜਾਂਦੀ ਹੈ। ਇਹ ਵਾਰ ਉਸ ਟਾਈਮ ਤੇ ਸ਼ੁਰੂ ਹੁੰਦੀ ਹੈ ਜਦੋਂ ਅਸਲੀ ਰਾਜਾ ਆਪਣਾ ਰਾਜ ਸਾਂਭਣ ਲਾਇਕ ਨਹੀਂ ਹੁੰਦਾ, ਜਿਵੇਂ ਕਿ ਇਹ ਕੇਸ ਵਿੱਚ ਪੀਟਰ ਟੂ ਸੀ। ਇਹੀ ਚੀਜ਼ ਦਾ ਫਾਇਦਾ ਚੱਕਦੇ ਹੋਏ ਆਲਮੋਸਟ ਉੱਨੀ ਸੌ ਪੈਂਤੀ ਦੇ ਅਰਾਊਂਡ ਨਾਜ਼ੀਜ਼ ਨੇ ਵੀ ਏਰੀਆ 'ਚ ਆਪਣਾ ਐਕਸਪੈਂਸ਼ਨ ਸ਼ੁਰੂ ਕਰਤਾ ਐਂਡ ਯੂਗੋਸਲਾਵੀਆ ਨੂੰ April ਛੇ ਉੱਨੀ ਸੌ ਇਕਤਾਲੀ ਵਿੱਚ ਪੂਰੇ ਤਰੀਕੇ ਨਾਲ ਇਨਵੇਡ ਕਰ ਲਿਆ। ਦਸ ਅਪ੍ਰੈਲ ਨੂੰ ਸਲਵੈਕੋ ਕੈਵਟਨਿਕ, ਜੋ ਕਿ ਵਨ ਆਫ the senior C ਉਸਤਾਸ਼ਾ movement ਦਾ, ਉਹਨੇ ਕੰਟਰੀ ਦੀ ਪੁਲਿਸ ਦਾ ਕੰਟਰੋਲ ਆਪਣੇ ਅੰਡਰ ਲੈ ਲਿਆ ਐਂਡ ਸੇਮ ਡੇ ਇੱਕ ਰੇਡੀਓ ਬ੍ਰੌਡਕਾਸਟ ਦੇ through independent state of Croatia the announcement ਵੀ ਕੀਤੀ। ਪੈਵਲਿਚ ਨੇ ਫਾਈਨਲੀ April ਸੋਲਾਂ ਉੱਨੀ ਸੌ ਇਕਤਾਲੀ ਨੂੰ ਉਹਦੇ ਕੰਟਰੋਲ ਦੇ ਅੰਡਰ ਨਿਊ ਗਵਰਨਮੈਂਟ ਅਨਾਉਂਸ ਕੀਤੀ। ਪੈਵਲਿਚ ਹਿਟਲਰ ਤੋਂ ਬਹੁਤ ਇੰਸਪਾਇਰਡ ਸੀ ਐਂਡ ਉਹਨੇ ਵੀ ਸਰਬਸ ਦੇ ਅਗੇਂਸਟ ਸੇਮ ਉਹੀ ਮੈਥਡ ਯੂਜ਼ ਕੀਤੇ ਜੋ ਹਿਟਲਰ ਨੇ ਜੂਸ ਦੇ ਅਗੇਂਸਟ ਕੀਤੇ ਸੀ। ਬਟ ਪੈਵਲਿਚ ਦੇ ਤਰੀਕੇ ਹਿਟਲਰ ਤੋਂ ਵੀ ਬਹੁਤ ਜ਼ਿਆਦਾ ਹੋਰਿਫਿਕ ਸੀ। ਕਿਹਾ ਜਾਂਦਾ ਕਿ ਇੱਕ ਵਾਰ ਹਿਟਲਰ ਨੇ ਇਹਦੇ ਕਨਸੈਂਟਰੇਸ਼ਨ ਕੈਂਪਸ ਵਿਜ਼ਿਟ ਕੀਤੇ ਐਂਡ ਉੱਥੋਂ ਦੇ ਲੋਕਾਂ ਦੀ ਲਿਵਿੰਗ ਕੰਡੀਸ਼ਨ ਦੇਖ ਕੇ ਹਿਟਲਰ ਵੀ ਸ਼ੌਕ ਹੋ ਗਿਆ ਸੀ। ਪੈਵਲਿਚ ਨੇ ਆਪਣੀ ਗਵਰਨਮੈਂਟ ਵਿੱਚ ਰੇਸ਼ੀਅਲ ਪਾਲਿਸੀਜ਼ ਇੰਟਰੋਡਿਊਸ ਕੀਤੀਆਂ, ਜਿਹਦੇ ਥਰੂ ਮਾਈਨੋਰਿਟੀਜ਼ ਨੂੰ ਟਾਰਗੇਟ ਕੀਤਾ ਗਿਆ through serious deportation, forced conversions and massacres. ਇਹਨਾਂ ਦੇ ਮੇਨ ਟਾਰਗੇਟ ਸੀ Serbs, Jews and Roma community. Ustasha movement ਦੇ ਵਰਕਰਸ ਸਰਬਸ ਨੂੰ ਬਹੁਤ ਜ਼ਿਆਦਾ ਹੇਟ ਕਰਦੇ ਸੀ। ਉਹਨਾਂ ਦਾ ਏਮ ਸਿਰਫ ਇਹਨਾਂ ਨੂੰ ਕਨਵਰਟ ਕਰਨਾ ਹੀ ਨਹੀਂ ਸੀ, ਬਲਕਿ ਇਹਨਾਂ ਨੂੰ ਮਾਰਨਾ ਵੀ ਸੀ, ਇਹਨਾਂ ਦੀ ਪੋਪੂਲੇਸ਼ਨ ਖਤਮ ਕਰਨਾ ਸੀ। ਉਸਤਾਸ਼ਾ ਗਵਰਨਮੈਂਟ ਨੇ ਆਪਣੇ ਫਰਸਟ ਈਅਰ ਉੱਨੀ ਸੌ ਇਕਤਾਲੀ ਵਿੱਚ ਹੀ ਮੈਸੇਕਰਸ ਕਰਨੇ ਸ਼ੁਰੂ ਕਰਤੇ। ਸਭ ਤੋਂ ਪਹਿਲਾ ਮੈਸੇਕਰ ਗੋਡੋਵਿਚ ਵਿਲੇਜ ਵਿੱਚ ਹੋਇਆ, ਜਿੱਥੇ ਆਲਮੋਸਟ ਦੋ ਸੌ ਸਰਬਸ ਨੂੰ ਗੋਲੀ ਨਾਲ ਮਾਰ ਦਿੱਤਾ ਗਿਆ। ਬਟ ਗੋਲੀਆਂ ਨਾਲ ਮਾਰਨਾ ਉਸਤਾਸ਼ਾਸ ਲਈ ਇਨਫ ਨਹੀਂ ਸੀ। ਵਿਕਟਮਸ ਨੂੰ ਮਾਰਨ ਤੋਂ ਪਹਿਲਾਂ ਬਰੂਟਲ ਟੌਰਚਰ ਕੀਤਾ ਜਾਂਦਾ ਸੀ, ਜਿਵੇਂ ਉਹਨਾਂ ਦੀ ਈਅਰਸ, ਨੋਜ਼ ਤੇ ਬਾਡੀ ਪਾਰਟਸ ਨੂੰ ਕੱਟ ਕਰਨਾ, ਲੋਕਾਂ ਦੀਆਂ ਅੱਖਾਂ ਤੱਕ ਕੱਢ ਦਿੱਤੀਆਂ ਜਾਂਦੀਆਂ ਸੀ ਸਿਰਫ ਕਰੂਅਲ ਪਨਿਸ਼ਮੈਂਟ ਦੇ ਲਈ। ਸੈਕਸ਼ੂਅਲ ਆਰਗਨਸ ਨੂੰ ਮਿਊਟੀਲੇਟ ਕਰਕੇ ਉਹਨਾਂ ਅੰਦਰ ਆਬਜੈਕਟਸ ਪਾਏ ਜਾਂਦੇ ਸੀ। ਇਹਨਾਂ ਵਿੱਚ ਚਾਰ ਤੋਂ ਪੰਜ ਸਾਲ ਦੇ ਬੱਚੇ ਵੀ ਸੀ। ਇਹ ਸਭ ਕਰਕੇ ਐਂਡ ਵਿੱਚ ਵਿਕਟਮਸ ਦੇ ਉੱਪਰ ਜੰਗਲੀ ਸੂਰ ਛੱਡ ਦਿੱਤੇ ਜਾਂਦੇ ਸੀ। ਉਸਟਾਸ਼ਾ ਨੇ all over Croatia concentration camps establish ਕੀਤੇ, ਜਿੱਥੇ ਕੰਡੀਸ਼ਨਸ ਅਨਇਮੇਜਿਨੇਬਲ ਸੀ। ਪ੍ਰਿਜ਼ਨਰਸ ਨੂੰ ਇੱਕ ਲਾਈਨ 'ਚ ਖੜਾ ਕਰਕੇ ਕੰਟੀਨਿਊਸਲੀ ਬਲੋਜ਼ ਨਾਲ ਸਿਰ 'ਚ ਹਥੌੜਾ ਮਾਰ ਕੇ ਇੰਜਰ ਕਰਨਾ ਤੇ ਆਖਰੀ ਸਾਹ ਤੱਕ ਮਾਰਨਾ ਇੱਕ ਡੇਲੀ ਰੂਟੀਨ ਸੀ ਉਹਨਾਂ ਦੀ। ਸੌ ਫੁੱਟ ਦੇ ਡੂੰਘੇ ਖੱਡੇ ਖੋਦ ਕੇ ਪ੍ਰਿਜ਼ਨਰਸ ਨੂੰ ਫੋਰਸਫੁਲੀ ਧੱਕਾ ਦੇ ਦਿੱਤਾ ਜਾਂਦਾ ਸੀ।
ਯੂਜੂਅਲੀ ਦੋ ਗਰੁੱਪਸ ਨੂੰ ਆਪਸ 'ਚ ਇੱਕ ਰੱਸੀ ਨਾਲ ਬੰਨ੍ਹ ਕੇ ਇੱਕ ਗਰੁੱਪ ਨੂੰ ਖੱਡੇ ਵਿੱਚ ਡੇਗਿਆ ਜਾਂਦਾ ਸੀ ਐਂਡ ਦੂਸਰੇ ਨੂੰ ਉੱਪਰ ਹੀ ਬੰਨ੍ਹਿਆ ਜਾਂਦਾ। ਇੰਨੀ ਜ਼ਿਆਦਾ ਫੋਰਸ ਦੇ ਕਾਰਨ ਮੋਸਟਲੀ ਉੱਪਰ ਵਾਲੇ ਗਰੁੱਪਸ ਦੇ ਪ੍ਰਿਜ਼ਨਰਸ ਦੇ ਬਾਡੀ ਪਾਰਟਸ ਉਹਨਾਂ ਤੋਂ ਅਲੱਗ ਹੋ ਜਾਂਦੇ ਸੀ। ਇਮੇਜਿਨ ਕਰਕੇ ਦੇਖੋ, ਵਿਕਟਮਸ ਨੂੰ ਕਿੰਨਾ ਪੇਨ ਫੀਲ ਹੁੰਦਾ ਹੋਣਾ। ਵਿਕਟਮਸ ਦੀ ਬਾਡੀ ਨੂੰ ਨਹਿਰਾਂ ਵਿੱਚ ਡੰਪ ਕੀਤਾ ਜਾਂਦਾ ਸੀ, ਜੋ ਸਰਬੀਅਨ ਕਮਿਊਨਿਟੀ ਵੱਲ ਜਾਂਦੀਆਂ ਸੀ। ਇਹ ਕੈਂਪਸ ਵਿੱਚ ਕੰਟੈਸਟ ਹੁੰਦੇ ਸੀ ਕਿ ਕਿਹੜਾ ਗਾਰਡ ਕਿੰਨੇ ਜ਼ਿਆਦਾ ਲੋਕਾਂ ਨੂੰ ਮਾਰੂਗਾ। ਗਾਰਡ 'ਚੋਂ ਇੱਕ ਪਪੂਲਰ ਵਿਨਰ ਵੀ ਸੀ, ਪੀਟਰ ਬ੍ਰੈਡਸਿਕਰ। ਪੀਟਰ ਨੇ ਆਪਣੀ ਸਿਰਫ ਇਹ ਮੂਵਮੈਂਟ ਦੇ ਟਾਈਮ ਨੀਅਰਲੀ ਪੰਦਰਾਂ ਸੌ ਲੋਕਾਂ ਦੀ ਜਾਨ ਲਿੱਤੀ ਸੀ, ਜਿਨ੍ਹਾਂ ਵਿੱਚੋਂ ਲੇਡੀਜ਼ ਐਂਡ ਛੋਟੇ ਤਿੰਨ ਸਾਲ ਤੱਕ ਦੇ ਬੱਚੇ ਸੀ। ਪੀਟਰ ਇੱਕ ਸਪੈਸ਼ਲ ਵੈਪਨ ਯੂਜ਼ ਕਰਦਾ ਸੀ, ਜਿਹਦਾ ਨਾਮ ਹੀ ਸਰਬ ਕਟਰ ਸੀ। ਗਾਰਡਸ ਯੂਜ਼ਲੀ ਸਰਬ ਕਟਰ ਨੂੰ ਪ੍ਰਿਜ਼ਨਰਸ ਦਾ ਗਲਾ ਵੱਢਣ ਲਈ ਯੂਜ਼ ਕਰਦੇ ਸੀ ਜਾਂ ਫਿਰ ਸਿਰ ਦੇ ਪਿੱਛੇ ਇੰਨੀ ਲਗਾਤਾਰ ਮਾਰਦੇ ਸੀ ਜਦੋਂ ਤੱਕ ਉਹਦੀ ਡੈਥ ਨਾ ਹੋ ਜੇ। ਕੈਂਪਸ ਵਿੱਚ ਵੂਮਨ ਤੇ ਗਰਲਸ ਨੂੰ ਲਗਾਤਾਰ ਸੈਕਸ਼ੂਅਲੀ ਅਬਿਊਜ਼ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਨੂੰ ਬਾਕੀ ਪ੍ਰਿਜ਼ਨਰਸ ਦੇ ਨਾਲ ਹੀ ਰੱਖਿਆ ਜਾਂਦਾ ਸੀ, ਜਿੱਥੇ ਜੀਣ ਲਾਇਕ ਹਾਲਤ ਹੀ ਨਹੀਂ ਸੀ। ਕਨਸੈਂਟਰੇਸ਼ਨ ਕੈਂਪਸ ਵਿੱਚ ਮੋਸਟਲੀ ਜੋ ਫੂਡ ਹੁੰਦਾ ਸੀ, ਉਹ ਕਈ ਦਿਨ ਪੁਰਾਣਾ ਦਿੱਤਾ ਜਾਂਦਾ ਸੀ। ਬਾਕੀ ਉੱਥੋਂ ਦੇ ਪ੍ਰਿਜ਼ਨਰਸ ਤੇ ਸੀ, ਉਹਨਾਂ ਨੂੰ ਕਨਸੈਂਟਰੇਸ਼ਨ ਕੈਂਪ ਵਿੱਚ ਜੋ ਮਿਲ ਜੇ ਉਹ ਖਾਣਾ ਪੈਂਦਾ ਸੀ। ਪ੍ਰਿਜ਼ਨਰਸ ਨੂੰ ਸੁੱਕੇ ਪੱਤੇ, grass and in fact human waste ਖਾਣ ਲਈ ਫੋਰਸ ਕੀਤਾ ਗਿਆ। ਇਹਨਾਂ ਨੂੰ ਮੈਟਲ ਫੈਕਟਰੀ 'ਚ ਹਥਿਆਰ ਬਣਾਉਣ ਲਈ ਮਜਬੂਰ ਕੀਤਾ ਜਾਂਦਾ ਸੀ, ਜੋ ਬਾਅਦ ਵਿੱਚ ਉਹਨਾਂ ਨੂੰ ਹੀ ਮਾਰਨ ਲਈ ਯੂਜ਼ ਹੁੰਦੇ ਸੀ। ਸਿਰਫ ਕੈਂਪਸ ਵਿੱਚ ਹੀ ਨਹੀਂ, ਬਾਹਰ ਵੀ ਜੇ ਕੋਈ ਸਰਬ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ, ਉਹ ਦਿਖ ਜੇ ਤਾਂ ਬਿਨਾਂ ਰੀਜ਼ਨ ਦੇ ਜਾਂ ਤਾਂ ਗੋਲੀ ਮਾਰ ਦਿੱਤੀ ਜਾਂਦੀ ਸੀ ਜਾਂ ਫਿਰ ਉਹਨਾਂ ਨੂੰ ਨਦੀ ਵਿੱਚ ਡਬੋ ਕੇ ਮਾਰ ਦਿੱਤਾ ਜਾਂਦਾ ਸੀ। ਵਿਕਟਮਸ ਨੂੰ ਇਕੱਠੇ ਬੰਨ੍ਹ ਕੇ ਉਹਨਾਂ ਤੇ ਗ੍ਰੇਨੇਡ ਸਿੱਟੇ ਗਏ ਨੇ, ਜੋ ਕਿ ustasha movement ਦੇ ਵਰਕਰਸ ਲਈ ਇੱਕ ਗੇਮ ਸੀ। ਇਹਨਾਂ ਕੈਂਪਸ ਵਿੱਚੋਂ ਸਭ ਤੋਂ ਡਾਰਕੈਸਟ ਐਂਡ ਡਿਸਟ੍ਰੈਸਿੰਗ ਕੈਂਪ ਸੀ ਸਿਸਿਕ 'ਚ। ਸਿਸਿਕ ਵਿੱਚ ਇੱਕ ਸੈਪਰੇਟ ਬੱਚਿਆਂ ਲਈ ਕੈਂਪ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਬਿਨਾਂ ਪੇਰੈਂਟਸ ਤੋਂ ਰੱਖੇ ਜਾਂਦੇ ਸੀ। ਇਹਨਾਂ ਦੀ ਲਿਵਿੰਗ ਕੰਡੀਸ਼ਨ ਜੰਗਲ ਦੇ ਜਾਨਵਰਾਂ ਤੋਂ ਵੀ ਖਰਾਬ ਸੀ। ਇੱਥੇ ਆਲਮੋਸਟ ਛੇ ਹਜ਼ਾਰ Serbian, Jewish and Roma community ਦੇ ਬੱਚੇ ਸੀ, ਜਿਨ੍ਹਾਂ ਦੀ ਏਜ ਤਿੰਨ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਸੀ। ਗਾਰਡਸ ਕੰਸਿਸਟੈਂਟਲੀ ਰੋਜ਼ ਇਹਨਾਂ ਦਾ ਮਰਡਰ ਕਰਦੇ ਸੀ ਐਂਡ ਇਹ ਮਰਡਰ ਕੀਤੇ ਜਾਂਦੇ ਸੀ ਛੋਟੇ ਬੱਚਿਆਂ ਦਾ ਸਿਰ ਕੰਧ ਤੇ ਮਾਰ ਕੇ। ਸੀਜ਼ਿਕ ਕੈਂਪ ਦਾ ਇੱਕ ਸਰਵਾਈਵਰ ਸੀ ਬੋਜ਼ੋ ਜੁਡਸ। ਉਹਦੇ ਬਚਣ ਦਾ ਕਾਰਨ ਸੀ ਕਿ ਉੱਥੋਂ ਦੇ ਇੱਕ ਫੈਮਿਲੀ ਨੇ ਉਹਨੂੰ ਅਡਾਪਟ ਕਰ ਲਿਆ। ਬੋਜ਼ੋ ਨੇ ਦੱਸਿਆ ਕਿ ਅਸਲ ਵਿੱਚ ਉਹ ਫੈਮਿਲੀ ਕੁੜੀ ਨੂੰ ਅਡਾਪਟ ਕਰਨ ਆਏ ਸੀ, ਬਟ ਇਹ ਕੈਂਪਸ ਵਿੱਚ ਬੱਚਿਆਂ ਦੀ ਹਾਲਤ ਇਹੋ ਜਿਹੀ ਕੀਤੀ ਗਈ ਸੀ ਕਿ ਮੁੰਡੇ ਐਂਡ ਕੁੜੀ ਨੂੰ ਆਇਡੈਂਟੀਫਾਈ ਕਰਨਾ ਮੁਸ਼ਕਿਲ ਸੀ। ਉਹਨਾਂ ਦੀ ਬਾਡੀ ਦੇ ਥ੍ਰੈਡ ਵਾਰਮਸ ਹੁੰਦੇ ਸੀ, ਜੋ ਕਿ ਇੱਕ ਪੈਰਾਸਾਈਟ ਹੈ, ਮੋਸਟਲੀ ਹਿਊਮਨ ਸਟੂਲ ਵਿੱਚ ਮਿਲਦਾ। ante Pavelic ਦੇ ਟੇਬਲ ਤੇ ਇੱਕ ਬਾਸਕਟ ਹੁੰਦੀ ਸੀ ਐਂਡ ਉਹ ਭਰੀ ਹੁੰਦੀ ਸੀ ਹਿਊਮਨ ਆਈਜ਼ ਨਾਲ। ante Pavelic ਦਾ ਕਹਿਣਾ ਸੀ ਕਿ ਇਹ ਉਹਦੇ ਲਾਇਲ ਉਸਟਾਸਾਸ ਵੱਲੋਂ ਉਹਨੂੰ ਇੱਕ ਗਿਫਟ ਹੈ, eighteen kilo of human eyes. And finally Ustasha movement the brutality the and ਹੋਣਾ ਸ਼ੁਰੂ ਹੋਇਆ ਉੱਨੀ ਸੌ ਪੰਤਾਲੀ ਤੱਕ, ਜਦੋਂ world war to ਖਤਮ ਹੋਣ ਲੱਗਿਆ। ਜਰਮਨੀ, ਜਾਪਾਨ, ਇਟਲੀ, ਸਪੇਨ ਨੂੰ ਹਾਰ ਮਿਲ ਰਹੀ ਸੀ ਤੇ independent state of Croatia we collapse ਕਰਨ ਲੱਗ ਗਈ ਸੀ।
ਯੂਗੋਸਲਾਵ ਪਾਰਟੀਸ਼ਨਸ, ਜੋ ਜੋਜ਼ਿਪ ਬਰੋਜ਼ ਟਿਟੋ ਦੇ ਲੀਡਰਸ਼ਿਪ ਵਿੱਚ ਲੜ ਰਹੇ ਸੀ, ਉਹਨਾਂ ਨੇ ਐਕਸਿਸ ਅਲਾਈਨਡ ਫੋਰਸਿਸ ਤੋਂ ਟੈਰੀਟਰੀਜ਼ ਰੀਕਲੇਮ ਕਰਨੀਆਂ ਸ਼ੁਰੂ ਕੀਤੀਆਂ। ਮਈ ਉੱਨੀ ਸੌ ਪੰਤਾਲੀ ਤੱਕ ਪਾਰਟੀਸ਼ਨਸ ਨੇ ਉਸਤਾਸ਼ਾ ਰਿਜਾਈਮ ਨੂੰ ਹਰਾ ਕੇ ਪਾਵਰ ਪੂਰੀ ਤਰੀਕੇ ਨਾਲ ਆਪਣੇ ਹੱਥ ਵਿੱਚ ਲੈ ਲਈ ਸੀ। ਵਾਰ ਖਤਮ ਹੋਣ ਤੋਂ ਬਾਅਦ ਉਸਤਾਸ਼ਾ ਲੀਡਰਸ ਨੇ ਆਪਣੀ ਕ੍ਰਾਈਮਸ ਦੀ ਅਕਾਊਂਟੇਬਿਲਟੀ ਤੋਂ ਬਚਣ ਲਈ ਬਹੁਤ ਅਟੈਂਪਟ ਕੀਤੇ, ਪਰ ਕਈ ਲੀਡਰਸ ਨੂੰ ਅਰੈਸਟ ਕਰ ਲਿਆ ਗਿਆ ਐਂਡ ਉਹਨਾਂ ਦੇ ਟ੍ਰਾਇਲ ਵੀ ਚੱਲੇ। ਬਟ ante Pavelic, ustasha the leader, Italy the help ਨਾਲ ਸਪੇਨ ਐਸਕੇਪ ਕਰ ਗਿਆ। ਉਹ ਕਈ ਸਾਲ ਸਪੇਨ ਵਿੱਚ ਰਿਹਾ, ਬਟ ਉਹਨੂੰ ਆਪਣੀ ਕ੍ਰਾਈਮਸ ਲਈ ਅਰੈਸਟ ਤੱਕ ਨਹੀਂ ਹੋਈ ਐਂਡ ਫਾਈਨਲੀ ਦਸੰਬਰ ਉੱਨੀ ਸੌ ਉਣੰਜਾ ਵਿੱਚ ante Pavelic ਦੀ ਡੈਥ ਹੋ ਗਈ, ਬਟ ਬਿਨਾਂ ਕਿਸੇ ਜਸਟਿਸ ਨੂੰ ਫੇਸ ਕੀਤੇ। ਯੂਗੋਸਲਾਵ ਪਾਰਟੀਸ਼ਨਸ ਨੇ war crimes ਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਬਹੁਤ ਸਾਰੇ ਕੈਂਪਸ ਅਨਕਵਰ ਹੋਏ, ਜਿੱਥੇ Serbs, Jews and Roma community ਦੇ ਰਿਮੇਨਸ ਮਿਲੇ। ਵੀਡੀਓ ਦੀ ਸਟਾਰਟਿੰਗ 'ਚ ਆਪਾਂ ਗੱਲ ਕੀਤੀ ਕਿ ਇਹ ਜੈਨੋਸਾਈਡ ਵਿੱਚ ਆਲਮੋਸਟ ਦਸ ਲੱਖ ਬੰਦੇ ਮਰੇ ਸੀਗੇ, ਬਟ ਇਹ ਨੰਬਰ ਸਿਰਫ ਕੈਂਪਸ ਤੇ ਪਬਲਿਕ ਫਾਇਰਿੰਗ ਦੀ ਡੈਥ ਦਾ ਨੰਬਰ ਹੈ, ਬਟ ਅਸਲ ਵਿੱਚ ਟੋਟਲ ਵਿਕਟਮਸ ਦਾ ਨੰਬਰ ਇਹ ਤੋਂ ਬਹੁਤ ਜ਼ਿਆਦਾ ਹੈ। ਕਈ ਲੋਕ ਅੱਜ ਵੀ ਪ੍ਰੈਜ਼ੈਂਟ ਡੇ ਉਸਤਾਸ਼ਾ ਮੂਵਮੈਂਟ ਨੂੰ ਐਡਮਾਇਰ ਕਰਦੇ ਨੇ, ਉਹਨਾਂ ਦੇ ਸਲੋਗਨਸ ਨੂੰ ਪ੍ਰਮੋਟ ਕਰਦੇ ਨੇ ਐਂਡ ਉਹਨਾਂ ਦੇ ਅਕੋਰਡਿੰਗ ਇਹ ਜੈਨੋਸਾਈਡ ਹੈ ਹੀ ਨਹੀਂ ਸੀ। ਉਸਤਾਸ਼ਾ ਦੀ ਕਰੂਐਲਿਟੀ ਅੱਜ ਤੱਕ ਦੁਨੀਆ ਦੀ history ਦਾ ਇੱਕ ਡਾਰਕ ਚੈਪਟਰ ਬਣ ਕੇ ਰਹਿ ਗਿਆ। ਯੂਗੋਸਲਾਵੀਆ ਵਿੱਚ ਰਿਲੀਜੀਅਸ ਤੇ ਕਲਚਰਲ ਡਿਫਰੈਂਸਿਸ ਦਾ ਇੱਕ ਪੇਨਫੁਲ ਐਗਜ਼ਾਮਪਲ ਬਣਾਇਆ ਗਿਆ, ਜਿੱਥੇ ਹਿਊਮੈਨਿਟੀ ਦੇ ਨਾਮ ਤੇ ਸਿਰਫ ਵਾਇਲੈਂਸ ਤੇ ਹੇਟਰਡ ਹੀ ਫੈਲਾਈ ਗਈ। ਅੱਜ ਦੀ ਇਹ ਵੀਡੀਓ ਵਿੱਚ ਆਪਾਂ ਉਸਤਾਸ਼ਾ ਦੀ ਰਿਐਲਿਟੀ ਨੂੰ ਦੇਖਿਆ। ਇਹ ਪ੍ਰੂਵ ਕਰਦਾ ਹੈ ਕਿ ਵਾਇਲੈਂਸ, ਹੇਟਰਡ ਤੇ ਪਾਵਰ ਦੀ ਪਿਆਸ ਕਿੰਨਾ ਵੱਡਾ ਡੈਮੇਜ ਕਰ ਸਕਦੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਐਂਡ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਹੋਰ ਇੰਟਰਸਟਿੰਗ ਵੀਡੀਓਜ਼ ਲਈ। ਸਤਿ ਸ਼੍ਰੀ ਅਕਾਲ।
I am Uday Saddam Hussein.
He is the most hated person in Iraq.